ਗੁਰੂ ਤੇਗ ਬਹਾਦਰ ਸਾਹਿਬ ਜਨੂ ਨਹੀਂ ਸੀ ਪੈਂਦੇ ਪਰ ਅਰੰਭ ਸੇ ਸਬਹਾ ਮੰਨ ਜਨੂ ਤੋਲ ਕੇ ਫਿਰ ਆਪਣੀ ਰੋਟੀ ਖਾਂਦਾ ਸੀਗਾ ਜਿਹਦਾ ਮਤਲਬ ਹੈ ਕਿ ਉਹਨੇ Hindu Musalman ਜਬਰਨ ਪਣਾਉਂਦੇ ਸੀਗੇ ਪਰ ਗੁਰੂ ਤੇਗ ਬਹਾਦਰ ਸਾਹਿਬ ਨੇ ਨੁਕੀਤ ਕਾਰਨ ਨੂੰ ਉੱਤੇ ਰੱਖ ਕੇ ਉਹਨਾਂ ਨੇ ਜਈ ਆਪਣੀ ਕੁਰਬਾਨੀ ਦਿੱਤੀ ਪਰ ਜੇ ਕੁਰਬਾਨੀ ਦਿੱਤੀ ਹੈ ਜੋ ਜ਼ਬਰ ਮੰਗਲ ਕੁਮਤ ਦੇ ਵਿੱਚ ਹੋਇਆ ਸਿੱਖਾਂ ਦੇ ਨਾਲ ਉਹ 1947 ਤੋਂ ਬਾਅਦ ਹਿੰਦੂwadi ਹਕੂਮਤ ਨੇ ਵੀ ਸਾਡੇ ਨਾਲ ਟੱਕਰ ਨਹੀਂ ਕੀਤਾ ਬਿਊਸਟਾਰ ਕਰਤਾ ਫਿਰ 1966 ਦੇ ਵਿੱਚ ਸਾਡੀ ਵੰਡ ਕਰਤੀ ਪੰਜਾਬ ਤੋੜ ਕੇ ਰੱਖਤਾ ਹਿਮਾਚਲ ਦੇ ਇਲਾਕੇ ਹਰਿਆਣੇ ਦੇ ਇਲਾਕੇ Rajasthan ਦੇ ਇਲਾਕੇ ਸਾਥੋਂ ਖੋਲੇ ਪਾਣੀਆਂ ਦਾ ਹੈਡਵਰਕਸ ਖੋਲੇ ਔਰ ਸਟੱਡ ਕੰਟਰੋਲ ਬਿਲਕੁਲ ਖਤਮ ਕਰਤਾ ਪੰਜਾਬ ਦੇ ਵਿੱਚ ਇਤਕੀ ਫਲਡਜ਼ ਨੇ ਆਏ ਹੈ ਪੰਜ ਸੈਂਟਰ ਦੀ ਹਿੰਦੂਤਵਾ ਸਰਕਾਰ ਨੇ ਇਧਰਲੇ ਪਾਸੇ ਮੁਖਲੀ ਮੋੜਿਆ ਉਹ ਬਿਹਾਰ ਦੇ ਇਲੈਕਸ਼ਨਾਂ ਦੇ ਵਿੱਚ ਰੁਚੇ ਰਹੇ ਜੀ ਦਾ ਮਤਲਬ ਹੈ ਕਿ ਪੰਜਾਬ ਵੱਲੋਂ ਸੈਂਟਰ ਤੇ ਹਿੰਦੂਤਵਾਦੀ ਸਰਕਾਰ ਨੇ ਮੂੰਹ ਮੋੜ ਲਿਆ। ਔਰ ਪੰਜਾਬ ਦੇ ਵਿੱਚ ਵੀ ਜ਼ਬਰ ਹੋ ਰਿਹਾ ਹੈ। ਕਸ਼ਮੀਰ ਦੇ ਵਿੱਚ ਵੀ ਜ਼ਬਰ ਹੋ ਰਿਹਾ ਹੈ। ਫਮਿਟ ਸਾਤੇ ਮੋਤੀ ਜਿਨੇ ਕਸ਼ਮੀਰ ਦੀ ਖੁਦਮੁਖਤਿਆਰੀ ਤੋੜਤੀ ਉਹਨਾਂ ਦੀਆਂ ਆਰਟੀਕਲਸ 370 35 ਇਹ ਤੋੜਤੇ ਐਪਸ ਦਾ ਜਿਹੜਾ ਬੜਾ ਜ਼ਬਰ ਕਾਨੂੰਨ ਹੈ ਜਿਸ ਦੇ ਵਿੱਚ ਫੌਜਾਂ ਕਿਸ ਨੂੰ ਮਾਰ ਸਕਦੀਆਂ ਕਿਸੇ ਤੇ ਜ਼ਬਰਦਸਤ ਕਰ ਸਕਦੀਆਂ ਕਿਸੇ ਨੂੰ ਡਿਸਪੀਅਰ ਕਰ ਸਕਦੀਆਂ ਕੁਝ ਵੀ ਕਰ ਸਕਦੀਆਂ ਉਹ ਉੱਥੇ ਲਾਇਆ ਹੋਇਆ ਹੁਣ ਸਵਾਲ ਇਹ ਹੈ ਕਿ ਜੇ ਇਹਨਾਂ ਜ਼ਬਰ ਕੀਤਾ ਤੇ ਕਨਸਟੀਟਿਊਸ਼ਨਲ ਸਟੇਟਸ ਵੀ ਤੋੜਦੇ ਹੈ ਫਿਰ ਅਜੇ ਤੱਕ ਜਬਰ ਕਸ਼ਮੀਰ ਦੇ ਵਿੱਚ ਕਿਉਂ ਨਹੀਂ ਹਟਿਆ ਔਰ ਪੰਜਾਬ ਦੇ ਵਿੱਚ ਵੀ ਉਹੀ ਕੰਮ ਹੋ ਰਿਹਾ ਹੈ 30 ਸਾਲਾਂ ਤੋਂ ਕੈਦੀ ਜੇਲ੍ਹਾਂ ਦੇ ਵਿੱਚ ਬੈਠੇ ਹੈ ਪੱਦ ਮੋਗਲ ਹਕਮਤ ਨੇ ਗੁਰੂ ਹਰਕਬਿੰਦ ਸਾਹਿਬ ਨੂੰ ਤੇ 51 Hindu ਰਾਜਾਂ ਨੂੰ ਛੱਡਤਾ ਸੀਗਾ ਰਿਹਾ ਕਰਤਾ ਸੀਗਾ ਗੀਤ ਕਰਕੇ ਅਸੀਂ ਦੁਆੜੀ ਮਣਾਉਂਦੇ ਹਾਂ ਉਸ ਦਿਨ ਇਹ ਸਾਰੀਆਂ ਚੀਜ਼ਾਂ ਵੇਖਦੇ ਹੋਏ ਕਿ ਸਾਡੇ ਉੱਤੇ ਨਸਲ ਕੁਛ ਵੀ ਕੀਤੀ ਹੈ ਹੁਣ ਜੇ ਤੋ ਤਮਾਕੇ ਹੋਏ ਹੈ ਦਿੱਲੀ ਦੇ ਵਿੱਚ ਤੇ ਪੁਲਿਸ ਤੇ ਸੈਂਟਰਲ ਫੋਰਸੇਸ ਭੱਜੀਆਂ ਫਿਰਤੀਆਂ ਕਿ ਕਿਥੋਂ ਅਸੀਂ ਕੁਛ ਨਾ ਕੁਛ ਲੱਪੀਏ ਕੋਈ ਫੜੀਏ ਪਰ ਜਦੋਂ 1984 ਦੇ ਵਿੱਚ ਜਜੀਵ ਕਾਂਧੀ ਨੇ ਕਤਲੇਆਮ ਕੀਤੀ ਹੈ ਸਾਰੇ ਹਿੰਦੁਸਤਾਨ ਦੇ ਵਿੱਚ ਉਦੋਂ ਤਾਂ ਇਹੀ ਪੁਲਿਸ ਜਿਹੜੇ ਰਾਈਟਸ ਕਰ ਰਹੇ ਸੀਗੇ ਉਹਨਾਂ ਨੂੰ ਦੱਸ ਰਹੀ ਸੀ ਕਿ ਆਹ ਵੀ ਸੱਖਾਂ ਦਾ ਘਰ ਹੈ ਆਹ ਵੀ ਸੱਖਾਂ ਦਾ ਘਰ ਹੈ ਆਹ ਵੀ ਸੱਖਾਂ ਦਾ ਘਰ ਹੈ ਤੇ ਸਾਨੂੰ ਨਾ ਤਾਂ ਬਲੂ ਸਟਾਰ ਦੇ ਉੱਤੇ ਕੋਈ ਅੱਜੇ ਰਾਹਤ ਮਿਲੀ ਹੈ ਦਰਬਾਰ ਸਾਹਿਬ ਦੇ ਉੱਤੇ ਅਟੈਕ ਕਰਤਾ ਸਿੱਖ ਰੈਫਰੈਂਸ ਲਾਇਬ੍ਰੇਰੀ ਤੇ ਦੋਸ਼ਾ ਕਰਨਾ ਫੌਜ ਲੁੱਟ ਕੇ ਲਏਗੀ ਉਹਦਾ ਕੋਈ ਪਤਾ ਨਹੀਂ ਹੈ ਮੇਰਾ ਮਤਲਬ ਹੈ ਫਿਰ ਅਸੀਂ ਸਿੱਖ ਹੈਗੇ ਕੀ ਹੈ ਅਸੀਂ ਨੌਨਐਂਟिटीज ਹੈ ਕਿ ਜੇ ਤੁਹਾਨੂੰ ਇਹ ਦੁੱਖ ਲੱਗੇ ਤਾਂ ਪੁਲਿਸ ਛਾਣ ਦੇਵੇ ਸਾਰੇ ਦਿੱਲੀ ਹਰਿਆਣੇ ਨੂੰ ਨਾਲ ਦੇ ਇਹ ਸੁਪਿਆਂ ਨੂੰ ਤੇ ਜੇ ਜੋ ਸਿੱਖਾ ਨੂੰ ਉਹ ਚੀਜ਼ ਹੋਵੇ ਫਿਰ ਸੁਪਰੀਮ ਕੋਰਟ ਦੇ ਵਿੱਚ ਕੋਈ ਜੱਜ ਨਹੀਂ ਹੈ ਸਾਰੇ ਸੈਰੀ ਬੰਦੇ ਹੈ ਹੁਣ ਜੇ ਧੂਆ ਪੰਜਾਬ ਤੋਂ ਉੱਡਦਾ ਹੈ ਤੇ ਇਹਨਾਂ ਦੇ ਨੱਕ ਦੇ ਵਿੱਚ ਵੱਜਦਾ ਹੈ ਤੇ ਧੂਏ ਦਾ ਤਾਂ ਫਿਕਰ ਹੈਗਾ ਸੁਪਰੀਮ ਕੋਰਟ ਨੂੰ ਪਰ ਜਿਹੜੇ ਜਬਰ ਹੋ ਰਹੇ ਐ ਫੇਕ ਅਕਾਊਂਟਰਸ ਹੋ ਰਹੇ ਐ ਹਾ ਤੇ ਗਾਸ਼ੀਆਂ ਨੂੰ ਨਕਸਲਾਈਟ ਮਾਸਕੇ ਕੇ ਮਾਰੇ ਐ ਔਰ ਜਿਹੜਾ ਹੋਰ ਜੁਰਮ ਹੋ ਰਹੇ ਉਹਦੇ ਬਾਰੇ ਤਾਂ ਇਹ ਕੋਈ ਆਨਸਰ ਹੀ ਨਹੀਂ ਹੈਗਾ ਕੋਈ ਹੁਣ ਕਹਿੰਦੇ ਆ ਕਿ ਸਾਡੇ ਉੱਤੇ ਬੰਦੇ ਮਾਤਰਮ ਲਾ ਦੇਣਾ ਏ ਜੀ ਨੈਸ਼ਨਲ Song ਕਿ ਕਹਿੰਦੇ ਸੀ ਮੰਨਦੇ ਆ ਕਿ ਹਿੰਦੂ ਆਂ ਦਾ ਨੈਸ਼ਨਲ Song ਹੈਗਾ ਪਰ ਸਿੱਖਾ ਦਾ ਨੈਸ਼ਨਲ Song ਹੈਗਾ ਦੇਸ਼ਾ ਪਰ ਮੋਹ ਹੈ ਜੇ ਅਸੀਂ ਕੌਮ ਵੱਖਰੀ ਹੈ ਸਾਡੇ ਤੇ ਬੰਦੇ ਮਾਤਰਮ ਕਿਵੇਂ ਲੱਗੂਗਾ ਸੋ ਇਹ ਜੀਆਂ ਜ਼ਬਰ ਜਿਹੀਆਂ ਚੀਜ਼ਾਂ ਹੋ ਰਹੀਆਂ ਇਹ ਸਾਨੂੰ ਸਿਖਾਉਂਦੀਆਂ ਨਹੀਂ ਹੈ ਰੋਡਸ ਸਲੱਡ ਕਰਦੇ ਨੇ ਗੇਟ ਖੋਲਦੇ ਨੇ ਤੇ ਜੇ ਹੁਣ ਕਿਸਾਨ ਆਪਣਾ ਝੋਨਾ ਨਹੀਂ ਫੂਕਦੇ ਫੇਰ ਉਹ ਜਿਹੜੀ ਗਿੱਲ ਹੋਈ ਹੋਈ ਹੈ ਝੋਨੇ ਦੀ ਉਹ ਖਤਮ ਹੋ ਜਾਂਦੀ ਹੈ ਤਾਂ ਫੇਰ ਵੀ 25 ਦਿਨ ਬਾਅਦ ਦੇ ਵਿੱਚ ਕਣਕ ਪੀਤੀ ਜਾਊਗੀ ਸਾਨੂੰ ਚਾਹੀਦੀਆਂ ਮਸ਼ੀਨਾਂ ਹੋਰ ਚਾਹੀਦੀਆਂ ਜਿਹੜੀਆਂ ਬੇਲਸ ਬਣਾਉਣ ਇਸ ਪ੍ਰੀਮੋਟ ਪੌਟ ਪੈਦਾ ਕਰੇ ਇਹ ਸਾਰੀਆਂ ਸਰਕਾਰਾਂ ਨੂੰ ਕਹੇ ਇੱਥੇ ਬੇਲਸ ਦੇਣ ਸਬਸਿਡੀ ਤੇ ਮੁਫਤ ਨੇ ਸਬਸਿਡੀ ਤੇ ਤੇ ਫੇਰ ਸਾਰਾ ਮਸਲਾ ਹੱਲ ਹੋ ਜਾਊਗਾ ਤੁਹੈਂ ਦਾ ਸਵੇ ਸਾਰੀਆਂ ਜੀ ਤਾਂ ਸਮਝਣ ਵਾਲੀਆਂ ਹੈ ਕਿ ਜਿਹੜੀਆਂ ਇਹ ਕੀ ਸੈਂਟਰ ਦੀ ਸਰਕਾਰ ਸੁਣ ਨਹੀਂ ਰਹੀ ਹੁਣ ਜਦੋਂ ਬੰਬੇ ਦੇ ਵਿੱਚ ਗੋਲਾਬਾਰੀ ਹੋਈ ਸੀ ਕਿ ਆਪਣੇ ਪਟੇਲ ਸਾਹਿਬ ਹੋਮ ਮਿਨਿਸਟਰ ਸੀਗੇ ਉਹਨਾਂ ਨੇ استਿਫਾ ਦਿੱਤਾ ਸੀਗਾ ਬੰਬੇ ਬੰਦਰਗਾਹ ਹੈ ਬੜੇ ਇੰਪੋਰਟੈਂਟ ਹੈ ਉੱਥੇ ਇਹੋ ਜਿਹਾ ਕੰਮ ਹੋ ਜਾਣਾ ਬਹੁਤ ਸੰਜੀਦਗੀ ਦਾ ਕੰਮ ਹੈ ਪਰ ਦਿੱਲੀ ਤਾਂ ਰਾਜਸਥਾਨ ਨਹੀਂ ਤੇ ਰਾਜਸਥਾਨੀ ਦੇ ਵਿੱਚ ਗੋਲਾਬਾਰੀ ਹੋ ਜੇ ਉਹ ਵੀ ਨੇ ਪਹਿਲਾਂ ਤਾਂ ਆਮ ਆਦਮੀ ਹਨਪੜਾ ਆਦਮੀ ਹੁੰਦੇ ਸੀਗੇ ਜਾਂ ਹੋਰ ਹੁੰਦੇ ਸੀ ਜਿਹੜੇ ਗੋਲਾਬਾਰੀ ਕਰਦੇ ਸੀਗੇ ਪਰ ਮੇਰਾ ਬਕਤ ਕਹਿੰਦਾ ਹੈ ਕਿ ਮੁਸਲਮਾਨ ਤੇ ਸਿੱਖਾਂ ਦੇ ਉੱਤੇ ਇੰਨਾ ਜ਼ਬਰ ਹੋਇਆ ਹੈ ਹੁਣ ਉਹ ਗੋਲੇ ਚਲਾਉਣ ਦੇ ਨਹੀਂ ਸਟੇਟ ਸੀ ਜਿਹੜੇ ਇਹ ਬੰਬ ਚਲਾਉਂਦੇ ਉਹਨਾਂ ਦਾ ਵੱਧ ਕੇ ਡਾਕਟਰ ਨੇ ਹੋ ਸਾਰੇ ਡਾਕਟਰਾਂ ਨੇ ਗੋਲੇਬਾਰੀ ਕੀਤੀ ਹੈ ਇੱਕ ਬਹੁਤ ਸੀਰੀਅਸ ਗੱਲ ਆ ਕਿ ਪਹਿਲਾਂ ਤਾਂ ਇਹ ਵੀ ਨੰਗੇ ਭੁੱਖੇ ਜਾ ਕੇ ਚਲਾ ਦਿੰਦੇ ਸੀਗੇ ਜਾਂ ਕਿਸ ਨੂੰ ਪੈਸੇ ਦੇ ਦੇਤੀ ਸੀਗੇ ਤੇ ਉਹ ਚਲਾ ਦਿੰਦਾ ਸੀਗਾ ਪਰ ਹੁਣ ਤਾਂ ਡਾਕਟਰਾਂ ਤੱਕ ਪਹੁੰਚ ਗਿਆ ਹੁਣ ਕੀ ਪਤਾ ਹੈ ਕਿ ਸੈਕਟਰੀਅਟ ਦਿੱਲੀ ਦੇ ਵਿੱਚ ਮੋਦੀ ਦੇ ਘਰ ਦੇ ਵਿੱਚ ਜਿਹੜੇ ਪੜੇ ਲਿਖੇ ਬੰਦੇ ਹੈਗੇ ਆ ਕੋਈ ਨਾ ਕੁਝ ਕਰ ਦੇ ਫਿਰ ਅਮਿਤ ਛਾਣੂ ਪਟੇਲ ਸਾਹਿਬ ਵਰਗਨ ਸਤੀਫਾ ਦੇਣਾ ਚਾਹੀਦਾ ਹੈ ਫਲਕੀ ਤੌਰ ਤੇ ਕਿ ਮੇਰੀ ਜ਼ਿੰਮੇਵਾਰੀ ਹੈ ਤੇ ਸਤੀਫਾ ਇਹਨਾਂ ਨੂੰ ਜਨਰੇਟਰ ਦਾ ਦੇ ਦੇਣਾ ਚਾਹੀਦਾ ਸੀ ਕਿਉਂ ਕਰਕੇ ਜਦੋਂ ਪ੍ਰੈਜ਼ੀਡੈਂਟ ਟਰੰਪ ਪਿਛਲੀ ਵਾਰੀ ਆਏ ਹੈ ਉਦੋਂ ਦਿੱਲੀ ਦੇ ਵਿੱਚ ਬੜੇ ਵੱਡੇ ਦੰਗੇ ਹੋਏ ਹਿੰਦੂ ਤੇ ਮੁਸਲਮਾਨ ਦੇ ਤੇ ਇਹਨਾਂ ਨੇ ਅਮਰੀਕਨ ਪ੍ਰੈਜ਼ੀਡੈਂਟ ਫਰਖਾਇਆ ਕਿ ਸਾਡੀ ਸਮਝ ਕਿਹੋ ਜੀ ਹੈ ਕਿ ਇਹ ਤਾਂ ਤੇਰੇ ਆਉਣ ਦੇ ਉੱਤੇ ਵੀ ਦੰਗੇ ਪਸਾਦ ਹੋ ਰਹੇ ਆ ਜੇ ਲਾਅਨ ਆਰਡਰ ਨਹੀਂ ਰੱਖ ਸਕਦੇ ਤਾਂ ਫਿਰ ਮੈਚਾ ਜੀ ਨੂੰ ਹੁਣ ਗਵਰਨਰ ਐਂਡਮਨ ਲਾ ਦੇ ਜਾਂ ਸਿਕਮ ਦਾ ਲਾ ਦੇ ਕੋਈ ਥੋੜਾ ਬਹੁਤਾ ਅਰੈਸਟ ਕਰ ਲੈ ਪਰ ਇਹ ਤਾਂ ਨਹੀਂ ਨਾ ਕਿ ਲਾਲ ਬਾਦਰ ਸ਼ਾਸਤਰੀ ਦੇ ਵੇਲੇ ਔਰ ਰੇਲਵੇ ਮਿਨਿਸਟਰ ਸੀਗੇ ਉਹਨਾਂ ਦਾ ਤਾਂ ਕੋਈ ਕਸੂਰ ਹੈ ਨਹੀਂ ਸੀਗਾ ਇਹ ਕ ਐਕਸੀਡੈਂਟ ਰੇਲਵੇ ਦਾ ਹੋ ਗਿਆ ਸੀਗਾ ਉਹਨਾਂ ਨੇ اخਲਾਕੀ ਜ਼ਿੰਮੇਵਾਰੀ ਮੰਨ ਕੇ ਆਪਣਾ ਸਤੀਫਾ ਦਿੱਤਾ ਸੀਗਾ ਪਰ ਮੇਰਾ ਮਤਲਬ ਹੈ ਇੱਥੇ اخਲਾਕੀ ਜ਼ਿੰਮੇਵਾਰੀ ਕੋਈ ਨਹੀਂ ਹੈ ਜੀ ਅਮਿਤ ਸ਼ਾਹ ਦੀ ਜਾਂ ਮੋਦੀ ਸਾਹਿਬ ਦੀ ਕਿ ਇਹ ਇਹਡਾ ਸੀਰੀਅਸ ਚੀਜ਼ ਦਿੱਲੀ ਦੇ ਵਿੱਚ ਹੋਵੇ ਤੇ ਬੰਬ ਚੱਲ ਜਾਣ ਤਾਂ ਫਿਰ ਇਹ ਬਿਲਕੁਲ ਖਮੋਸ਼ ਹੈ ਸਾਰੇ ਪਾਸੇ ਤੇ ਦੂਸਰੇ ਪਾਸੇ ਹੁਣ ਤੁਸੀਂ ਦੇਖ ਲਓ ਪਾਕਿਸਤਾਨ ਦੇ ਵਿੱਚ ਜਿਹੜਾ ਜਨਰਲ ਸੀ ਫੀਲਡ ਮਾਰਸ਼ਲ ਸੀ ਉਸ ਨੂੰ ਸਾਰੇ ਨੇਵੀ ਦਾ 에ਅਰ ਫੋਰਸ ਦਾ ਫੌਜ ਦਾ ਡਿਨਾਂ ਦਾ ਕਰਨਲ ਬਣਾਤਾ ਕਿਉਂ ਬਣਾਤਾ ਕਿਉਂ ਕਰਕੇ ਪਾਕਿਸਤਾਨ ਦੀਆਂ ਸਰਕਾਰਾਂ ਕਮਜ਼ੋਰ ਸਿਕੀਆਂ ਜਿਹੜੇ ਮੋਦੀ ਸਾਹਿਬ ਦਿਨ ਬ ਦਿਨ ਕਦੇ ਸੰਦੂਰ ਕਰ ਦਿੰਦੇ ਸੀ ਕਦੇ ਬਲਾਕੋਟ ਕਰ ਦਿੰਦੇ ਸੀ ਕਦੇ ਸਥਿਤੀਜਕ ਸਟੇਟਸ ਕਰ ਦਿੰਦੇ ਸੀ ਕਿ ਉਹ ਪਾਕਿਸਤਾਨ ਦੀ ਗਵਰਨਮੈਂਟ ਕਮਜ਼ੋਰ ਸੀ ਉਹ ਜਵਾਬ ਨਹੀਂ ਸੀ ਦੇ ਸਕਦੀ ਇਹਦਾ ਮਤਲਬ ਹੈ ਕਿ ਜੇ ਫੀਡ ਮਾਰਸ਼ਲ ਜਿਹੜਾ ਪਾਕਿਸਤਾਨ ਦਾ ਹੈ ਉਹਨੂੰ ਸਾਰਾ ਵੱਡਾ ਬਣਾਤਾ ਹੈ ਡਿਫੈਂਸ ਦਾ ਦਾ ਇਹ ਤਾਂ ਹੋਇਆ ਤਾਂ ਕਰਕੇ ਹੈ ਕਿ ਇਹ ਜਿਹੜੇ ਇਹ ਸੰਦੂਰ ਸੰਦੂਰ ਹੁਣ ਤੁਸੀਂ ਸਾਰੇ ਵਿਆਹ ਹੋਏ ਹੈਗੇ ਹੋ ਸਾਰਾ ਕੁਝ ਹੈ ਕੋਈ ਇਹਦੇ ਵਿੱਚ ਕੋਈ ਇਹ ਬਚਲਰ ਨਹੀਂ ਮੈਨੂੰ ਦਿਖਦਾ ਤੁਹਾਨੂੰ ਸਾਰਿਆਂ ਨੂੰ ਪਤਾ ਸੰਦੂਰ ਕੀ ਹੁੰਦਾ ਤੁਸੀਂ ਹੱਥ ਵੀ ਲਾਇਆ ਹੁਣ ਸੰਦੂਰ ਨੂੰ ਪਰ ਮੋਦੀ ਸਾਹਮਣੇ ਤਾਂ ਹੱਥ ਵੀ ਨਹੀਂ ਲਾਇਆ ਪਰ ਕੰਤਾ ਬੀਬੀ ਆਨ ਹੀ ਸੋਨ ਉਹਨਾਂ ਨੇ ਤਾਂ ਸੰਦੂਰ ਨੂੰ ਇਹ ਤਾਂ ਘੱਟ ਹੀ ਲਾਇਆ ਤੇ ਨਾਮ ਦੇ ਤਾਂ ਸੰਦੂਰ ਆਪਰੇਸ਼ਨ ਸੰਦੂਰ ਹੈ ਤੁਸੀਂ ਕਹਦੇ છો ਕਿ ਜਿਸ ਸਾਜਮੀ ਨੇ ਹੱਥੀਂ ਨਾ ਲਾਇਆ ਹੋਏ ਸੰਦੂਰ ਨੂੰ ਤੇ ਗੁਰੂ ਨਾਨਕ ਸਾਹਿਬ ਦੀ ਗ੍ਰਸ ਦੇ ਵਿੱਚ ਨਾਰੰਝਾ ਹੋਵੇ ਸਈ ਸਾਰੀਆਂ ਜਿਹੜੀਆਂ ਤੁਹਾਡੇ ਨਾਲ ਕਰਨ ਵਾਲੀਆਂ ਕਿ ਅਸੀਂ 23 ਤਰੀਕ ਨੂੰ ਇੱਥੇ ਬਹੁਤ ਵੱਡਾ ਇਹ ਇਕੱਠ ਕਰ ਰਹੇ ਆ ਕਿ ਜਿਹੜੀਆਂ ਸਾਡੇ ਉੱਤੇ ਜ਼ਬਰਦਸਤੀ ਇਹ ਇਹ ਜ਼ੁਲਮ ਹੋ ਰਿਹਾ ਤੇ ਸਾਡੇ ਇੱਥੇ ਜ਼ੁਲਮ ਨੂੰ ਹੁਣ ਐਕਸਪੋਰਟ ਕੀਤਾ ਗਿਆ ਮੋਦੀ ਸਾਹਿਬ ਦੀ ਗੁੰਡਲੀ ਹੈ ਅਮਿਤ ਸ਼ਾਹ ਹੈਗਾ ਉਹਦੇ ਚ ਰਾਜਨਾਥ ਸਿੰਘ ਹੈ ਜੀਤ ਦੇਉਲੇ ਜੈ ਸ਼ੰਕਰ ਹੈ ਰਵੀ ਸਨ ਸਮੰਤ ਗੋਇਲ ਇਨਨ ਨੇ ਕੈਨੇਡਾ ਦੇ ਵਿੱਚ ਤਿੰਨ ਸਿੱਖ ਮਰਵਾਤੇ ਐ ਅਸਾਸਿਨੇਟ ਕਰਾਤੇ ਐ ਜਿਹੜਾ ਟਰੂਡੋ ਸੀਗਾ ਪ੍ਰਾਈਮ ਮਿਨਿਸਟਰ ਉਸਨੇ ਦੋ ਵਾਰੀ ਆਪਣੀ ਪਾਰਲਮੈਂਟ ਓਟਵਾ ਦੇ ਵਿੱਚ ਜਾ ਕੇ ਕਿਹਾ ਕਿ ਇਹ ਇੰਡੀਆ ਨੇ ਕੀਤੇ ਐ ਫੇਰ ਹੈਰਾਨੀ ਦੀ ਗੱਲ ਤੁਸੀਂ ਆਪ ਦੇਖੋ ਤੁਸੀਂ ਕਿਹਦੇ ਮੁਲਖ ਦੇ ਵਿੱਚ ਰਹੇ ਰਹੇ ਹੋ कि ਜਿਹੜੀਆਂ ਇੰਟੈਲੀਜੈਂਸ ਏਜੰਸੀ ਚੁੰਦੀ ਹੈ ਇਹਨਾਂ ਦੇ ਵਿੱਚ ਪ੍ਰੋਫੈਸ਼ਨਲਿਜ਼ਮ ਹੁੰਦੀ ਹੈ ਇਹ ਕੋਈ ਐਸੀ ਵਾਈ ਸੇ ਚੀਜ਼ ਨਹੀਂ ਕਰਦੇ ਪਰ ਜਦੋਂ ਪੰਨੋ ਨੂੰ ਮਾਰਨਾ ਸੀ ਰੋ ਨੇ ਸਿਕਰ ਸਰਵਿਸ ਫੰਡਸ ਅਮਰੀਕਾ ਦੇ ਇੰਟੈਲੀਜੈਂਸ ਦੇ ਬੰਦਿਆਂ ਨੂੰ ਦੇ ਦਿੱਤੇ ਕਿ ਤੁਸੀਂ ਜਾ ਕੇ ਤੁਸੀਂ ਹੈਗੇ ਹੋ ਇਹ ਗੋਲੀ ਚ ਇਹਨਾਂ ਨੂੰ ਗੈਂਗਸਟਰ ਤੁਸੀਂ ਪੰਨੂ ਨੂੰ ਮਾਰਦੇ ਹੋ ਕੋਈ ਦੱਸੋ ਗਵਰਨਮੈਂਟ ਆਫ ਅਮਰੀਕਾ ਨੂੰ ਉਹਨਾਂ ਦੇ ਜਸੂਸੀਆਂ ਨੂੰ ਤੁਸੀਂ ਪੈਸੇ ਦੇ ਰਹੇ ਹੋ ਕਿ ਤੁਹਾਡੇ ਲਈ ਕੰਮ ਕਰਦੇ ਹੁਣ ਮੇਰਾ ਮਤਲਬ ਤੁਸੀਂ ਐਸ ਇੰਡੀਅਨਸ ਤੁਸੀਂ ਪ੍ਰਾਊਡ ਹੋਵੋਗੇ ਕਿ ਇਹੋ ਜਿਹੇ ਸਾਡੀ ਇੰਟੈਲੀਜੈਂਸ ਏਜੰਸੀਸ ਹੈਗੀ ਹੈ ਤੇ ਕਿ ਪਾਕਿਸਤਾਨ ਦੇ ਵਿੱਚ ਦੋ ਬੰਦੇ ਮਾਰਤੇ ਫਲਮਜੀਤ ਸਿੰਘ ਪੰਜਵਾਰਡ ਤੇ ਹਾਂ ਕੀ ਦਿੱਕਤ ਦੀ ਗੱਲ ਕਰਦੇ ਹਾਂ ਅਰਿਮਾਨ ਦਾ ਪਿੰਡ ਦੇ ਵਿੱਚ ਨਹੀਂ ਦੀਨਾ ਕਾਂਗੜ ਹਾਂਜੀ ਦੀਨਾ ਕਾਂਗੜ ਕਾਂਗੜ ਸਾਹਿਬ ਮੋਗੇ ਵਿੱਚ ਦੀਨਾ ਸਾਹਿਬ ਤੇ ਆਪਣਾ ਹੱਦ ਤੇ ਪਾ ਜਾਂਦਾ ਆਪਣਾ ਤੇ ਇੱਕ ਤਾਂ ਫਿਰ ਉਹਦੇ ਕਨਸੀਕਵੈਂਸਸ ਤਾਂ ਹੋਣਗੇ ਇਹ ਕਿੰਨੇ ਦੱਸਿਆ ਕਿ ਤੁਸੀਂ ਦੂਜੇ ਪਾਸੇ ਸੋਵਰਨਿਟੀ ਤੋੜ ਦਿਓ ਹੁਣ ਇਹੋ ਜਿਹੀ ਸਾਡੀ ਗਵਰਨਮੈਂਟ ਹੈ ਉਹਨਾਂ ਨੇ ਪੈਸੇ ਦੇ ਤੇ ਅਮਰੀਕਨ ਇੰਟੈਲੀਜੈਂਸ ਨੂੰ ਸਬਮਿਟ ਦੇ ਆ ਕਿ ਇਹ ਗੈਂਗਸਟਰ ਨੇ ਤੇ ਸੋ ਸ਼ਾਇਦ ਤੁਸੀਂ ਪ੍ਰਾਊਡ ਹੋਵੋਗੇ ਕਿ ਯੋਰ ਇੰਡੀਅਨਸ ਆਈ ਏ ਮੀਰੀ ਹੈਪੀ

ਇਹ ਇਹ ਬਾਦਸ ਸੇ ਬਾਰਸ ਪੰਜਾਬ ਬਾਦਸ ਪੰਜਾਬ ਦਾ ਤੇ ਇਹ ਨੇ ਕਿਹਾ ਕਿ ਇਹ ਸਾਂਝਾ ਕੈਂਡੀਡੇਟ ਹੈ ਇਹ ਦੇ ਕਰਕੇ ਵੋਟ ਬਹੁਤ ਟੁੱਟ ਗਈ ਤੇ ਉਹਨਾਂ ਨੂੰ ਇਹ ਨਾਲ ਚੱਲਣਾ ਚਾਹੀਦਾ ਸੀ ਜਦੋਂ ਤੋਂ ਜਤਾ ਹੋ ਜੇ ਫਿਰ 파ਟਨਰ ਨਾਲ ਚੱਲਦੇ ਆ ਉਹ ਨਾਲ ਨਹੀਂ ਚੱਲਦੇ ਉਹਨਾਂ ਨੇ ਆਪਣੀ ਖੇਡ ਉੱਥੇ ਖੇਡੀ ਹੈ ਕਿ ਇਹ ਸਾਡਾ ਕੈਂਡੀਡੇਟ ਹੈ ਜਾਂ ਕਿ ਨਹੀਂ ਸੀਗਾ ਮਨਦੀਪ ਨੂੰ ਤੁਹਾਡਾ ਆਸ਼ੀਰਵਾਦ ਸੀਗਾ ਜੀ ਜਾਂ ਨਹੀਂ ਮਨਦੀਪ ਨੂੰ ਤੁਹਾਡਾ ਆਸ਼ੀਰਵਾਦ ਹੈ ਸੀਪੋਰਟ ਹੈ ਜੀ ਜਾਂ ਨਹੀਂ ਸੀਗਾ ਉਹ ਤਾਂ ਸਾਡਾ ਕੈਂਡੀਡੇਟ ਸੀ ਜੀ ਅੱਛਾ ਜੀ ਹਾਂ ਮਨਦੀਪ ਸਿੰਘ ਨੇ ਕਿਹਾ ਵੀ ਉਹ ਕਹਿੰਦਾ ਜੀ ਅਕਾਲੀ ਜੇ ਮੈਂ ਨਾਮ ਖੜਦਾ ਤਾਂ ਖੜਾ ਹੁੰਦਾ ਤਾਂ ਕਾਹਦਾ ਜਿੱਤ ਜਾਣਾ ਸੀ ਸੋਣੀ ਗੱਲ ਦਾ ਬਾਤ ਜਿਹੜਾ ਚੰਗ ਮੰਦ ਹੁੰਦਾ ਉਹ ਕਹਿੰਦਾ ਤਾਂ ਹੀ ਆ ਅੱਛਾ ਮਾਨ ਸਾਹਿਬ ਜਿਸ ਤਰ੍ਹਾਂ ਉਹਨਾਂ 27 ਦੀ ਇਲੈਕਸ਼ਨ ਆ ਰਹੀ ਹੈਗੀ ਐ 27 ਦੀ ਇਲੈਕਸ਼ਨ ਆ ਰਹੀ ਹੈ ਤੁਸੀਂ ਕਹਿੰਦੇ ਹੋ ਕਿ ਉਮੀਦਵਾਰ ਨੂੰ ਸਾਹਿਬ ਨੂੰ ਇੱਕ ਇੱਕ ਝਟਾ ਹੋਣਾ ਪਊਗਾ ਤਾਂ ਜਾ ਕੇ ਆਪਾਂ 27 ਦੀ ਫਤਿਹ ਬਗਵਾਨ ਦੇ ਕਰਾਂਗੇ ਜਿੱਤਾਂਗੇ ਉਸ ਨੂੰ ਫਿਰ ਕਿਸ ਤਰ੍ਹਾਂ ਤੁਸੀਂ ਇਕੱਠੇ ਕਰੋਗੇ ਸਾਰੇ ਹਾਂਜੀ ਜੇ ਇਹ ਤਾਂ ਆਪਾਂ ਕਰੀਏ ਕਿ ਜੇ ਇਹ ਤਾਂ ਭਾਜਪਾ ਵਾਲੇ ਹੈਗੇ ਐ ਇਹਨਾਂ ਨੇ ਪਹਿਲਾਂ ਕਾਂਗਰਸ ਨਾਲ ਸਮਝੌਤਾ ਕੀਤਾ ਹੋਇਆ ਇਹ ਖਾਲਸਤਾਨੀ ਹੈ ਇਹ ਸਾਰੀਆਂ ਚੀਜ਼ਾਂ ਛੱਡ ਕੇ ਜੇ ਬੈਠ ਕੇ ਸਮਝੌਤਾ ਹੋ ਜੇ ਤਾਂ ਬਹੁਤ ਵਧੀਆ ਗੱਲ ਹੋਊਗੀ ਮਾਨ ਸਰ ਤੁਸੀਂ ਥੋੜੀ ਸਪਸ਼ਟੀ ਕਰਦੇ ਹੋ ਕਿ ਦੋਨੋਂ ਨੈਸ਼ਨਲ ਪਾਰਟੀਆਂ ਦੇ ਜਮਾਨਤਾ ਜਬ ਤੋਂ ਹਾਂਜੀ ਭਾਜਪਾ ਦੀ ਵੀ ਹੋ ਕਾਂਗਰਸ ਪਾਰਟੀ ਦੀ ਹਾਂ ਇਹਨਾਂ ਹਾਲਾਤਾਂ ਦੇ ਵਿੱਚ ਜਿਹੜੀਆਂ ਪੰਥਕ ਤੇ ਰਹੇ ਚਾਹੇ ਉਹ ਕੈਂਡੀਡੇਟ ਨੇ ਪਰਮੈਕੀ ਦਾ ਲੋਕ ਹੈ ਉਹ ਖਾਤੂ ਦਾ ਲੋਕ ਕੀ ਇਹ ਨਹੀਂ ਲੱਗਦਾ ਵੀ ਐਸ ਕੋਈ ਜਿਹੜਾ ਫੈਡਰਲਿਜ਼ਮ ਦਾ ਉਭਾਰ ਹੈ ਜੇ ਸਾਰੇ ਇਕੱਠੇ ਹੋ ਜਾਣ ਤਾਂ ਪੰਜਾਬ ਨੂੰ ਬਹੁਤ ਵੱਡੀ ਤਾਕਤ ਮਿਲ ਸਕਦੀ ਉਹ ਮਿਲ ਸਕਦੀ ਹੈ ਮੈਂ ਤਾਂ ਕਹਿੰਦਾ ਇਹਦਾ ਮਤਲਬ ਹੈ ਵੀ ਸਾਰੇ ਨਾ ਪੰਥਕ ਤੇ ਰਹਿੰਦੇ ਨੇ ਨਾ ਅਰਬੇਤੀ ਜਿਹੜਾ ਸਬਦ ਹੈ ਆ ਕਾਠੋਣਾ ਚ ਹੈ ਹਾਂਜੀ ਇਹ ਸੰਭਾਵਨਾ ਇਕੱਠੇ ਹੋਣ ਦੀ ਹੈਗੀ ਹੈ ਹੁਣ ਜੇ ਰਾਜ ਕਰਨ ਦਾ ਸਬਾਹੂਣਾ ਪੈਦਾ ਇੱਕ ਮਨਸਾ ਸੁਖਵੀਰ ਆਦਮ ਨਾਲ ਫਿਰ ਇਹ ਡੇਟ ਤਾਂ ਹੋ ਸਕਦੀ ਹੈ ਜਿਦ ਬਤੌਰ ਤੇ ਆਪਾਂ ਇਹ ਪੰਥਕਾਲ ਕਰੀਏ ਇਕੱਠਾ ਤਾਂ ਫਿਰ ਸੋਖਵੀਰ ਬਾਦਲ ਨੂੰ ਸਾਰੀਆਂ ਥੇਰਾ ਮੰਨ ਲੈਣੀਆਂ ਹੈ ਹਾਂ ਸੁਖਵੀਰ ਸਿੰਘ ਦੇ ਹੁਣ ਦਾੜੀ ਪੂਰੀ ਹੈ ਢਿੱਡ ਵੱਡਾ ਮੋਟਾ ਹੋਇਆ ਹੋਇਆ ਹੈ ਤਾਂ ਸੈਪਟੇਬਲੀ ਹੋਊਗਾ ਲੋਕ ਸਰੇ ਘਰ ਕਰਦੀ ਸਿੱਖਾ ਦਾ ਕਰਤਾ ਹੋਣਾ ਜ਼ਰੂਰੀ ਹੈ ਨਾ ਸਿੱਖ ਜੋ ਕਰਦੇ ਹੋਗੇ ਦਾ ਸਿੱਖਾ ਦਾ ਕਰ ਕੋਲ ਕਿ ਪੰਜ ਸਾਹਿਬ ਇੱਕ ਖਾਲਸਾਣ ਦਾ ਏਜੰਡਾ ਸ਼ੁਰੂ ਤੋਂ ਰੱਖਿਆ ਦਿੱਤੀ ਪਰ ਸਰਪ੍ਰਿੰਤ ਖਾਲਸਾ ਦਾ ਬਿਆਨ ਆਇਆ ਹੈ ਕਿ ਅਸੀਂ ਖਾਲਸਾਣ ਦੀ ਮੰਗ ਨਹੀਂ ਕਰਦੇ ਵੀ ਕੀ ਉਸ ਇਸ਼ੂ ਤੇ ਜੱਜਾਂ ਦੀਆਂ ਤੇ ਰਾਏ ਸਹਿਮਤ ਨਹੀਂ ਹੋ ਰਹੀਆਂ ਕਿਉਂ ਉਹ ਤਾਂ ਇਹੋ ਦੀ ਮਰਜ਼ੀ ਹੈ ਤੇ ਉਹ ਤਾਂ ਫਾਰਮੈਂਟ ਦੇ ਵਿੱਚ ਵੀ ਨਹੀਂ ਅਜੇ ਤੱਕ ਬੋਲਿਆ ਹੈਗਾ ਜੀ ਉਹ ਤਾਂ ਪਾਰਲੀਮੈਂਟ ਕਹਿਣਾ ਚਾਹੀਦਾ ਕਿ ਅਸੀਂ ਖਾਲਸਾਤਾਨ ਦੀ ਧਿਰ ਨਹੀਂ ਹੈ ਤੇ ਉਹਨਾਂ ਨੇ ਇੱਕ ਗੱਲ ਹੋ ਗਈ ਹੈ ਕਹਿੰਦੇ ਵੀ ਮੇਰੇ ਮਾਤਾ ਵੀ ਇਸ਼ੂ ਉਠਾਉਂਦੇ ਰਹੇ ਆ ਪਰ ਜਿਹੜੀਆਂ ਉਹਨਾਂ ਦੀਆਂ ਪ੍ਰੋਸੀਡਿੰਗ ਸੀਗੀਆਂ ਉਹ ਵਿੱਚ ਨੋਟ ਨਹੀਂ ਕੀਤੀਆਂ ਜਾਂਦੀਆਂ ਸੀ ਤੇ ਮੈਨੂੰ ਵੀ ਬੋਲਣ ਦਾ ਸਮਾਂ ਨਹੀਂ ਦਿੱਤਾ ਜਾਂਦਾ ਨਹੀਂ ਜੇ ਤੁਸੀਂ ਪਾਰਲੀਮੈਂਟ ਦੀ ਰੂਲ ਬੁੱਕ ਨਹੀਂ ਪੜੋਗੇ ਤੇ ਇਹ ਨਹੀਂ ਦੱਸੋਗੇ ਕਿ ਕਿਹੜੇ ਰੂਲ ਥੱਲੇ ਮੈਂ ਬੋਲਣਾ ਚਾਹੁੰਦਾ ਹਾਂ ਤਾਂ ਫਿਰ ਕੋਣ ਤੁਹਾਨੂੰ ਬੋਲਣ ਦਊਗਾ ਠੀਕ ਹੈ ਜੀ ਚਾਹਪਨ ਇੰਨੀ ਮੈਂ